ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਬਹੁਤ ਸਾਰੇ ਕਿਸਾਨ ਵੀਰ ਨੇ ਜਿਨ੍ਹਾਂ ਦੇ ਮੈਸੇਜ ਵਗੈਰਾ ਆਉਂਦੇ ਰਹਿੰਦੇ ਨੇ। ਅੱਜ ਆਪਾਂ ਇੱਕ ਮੇਨ ਟੌਪਿਕ ਦੇ ਉੱਪਰ ਗੱਲ ਕਰਨੀ ਹੈ, ਕਿਉਂਕਿ ਹੁਣ ਝੋਨੇ ਦੀਆਂ ਖਾਦਾਂ ਦਾ ਜਿਹੜਾ ਟਾਈਮ ਆ, ਨਾਲ ਦੀ ਨਾਲ ਉਹ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈਗਾ ਤੇ ਤਕਰੀਬਨ ਝੋਨਾ ਬਹੁਤ ਸਾਰਾ ਪੰਜਾਬ ਦੇ ਵਿੱਚ ਲੱਗ ਵੀ ਚੁੱਕਿਆ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈਗੀ ਝੋਨੇ ਦੇ ਵਿੱਚ ਖਾਦਾਂ ਦੀ ਸ਼ੁਰੂਆਤ ਬਾਰੇ, ਕਿਉਂਕਿ ਜਿਹੜੀਆਂ ਆਪਾਂ ਨੀਚੇ ਖਾਦਾਂ ਪਾਉਣਾ, ਕਿਤੇ ਨਾ ਕਿਤੇ ਕਿਸਾਨ ਵੀਰਾਂ ਦੇ ਮਨਾਂ 'ਚ ਡਾਊਟ ਹੁੰਦਾ ਵੀ ਉਹ ਖਾਦਾਂ ਕਿਤੇ ਡੂੰਘੀਆਂ ਨਾ ਚਲੀਆਂ ਜਾਣ। ਕਈ ਵਾਰ ਬੂਟੇ ਦੀਆਂ ਜੜ੍ਹਾਂ ਉਹਨਾਂ ਨੂੰ ਅਪਟੇਕ ਨਹੀਂ ਕਰ ਪਾਉਂਦਾ। ਇੱਕ ਬੂਟੇ ਦੀ ਖਾਸੀਅਤ ਹੁੰਦੀ ਹੈਗੀ, ਜਿਹੜੀ DAP ਖਾਦ ਹੁੰਦੀ ਹੈਗੀ, ਇਹ ਬੂਟੇ ਕੋਲ ਚੱਲ ਕੇ ਨਹੀਂ ਆਉਂਦੀ। ਬੂਟੇ ਦੀਆਂ ਜੜ੍ਹਾਂ ਜਦੋਂ DAP ਖਾਦ ਕੋਲ ਜਾਣਗੀਆਂ, ਫਿਰ ਉਹਨੂੰ ਲੱਗੂਗੀ। ਜੇ ਬਾਈ ਚਾਂਸ ਹੁਣ ਆਪਾਂ ਨੇ ਕੱਦੂ ਵਗੈਰਾ 'ਚ ਖਾਦ ਪਾਤੀ ਜਾਂ ਖਾਦ ਡੂੰਘੀ ਚਲੀ ਗਈ, ਕੁਛ ਵੀ ਲਾ ਲਓ ਤੁਸੀਂ, ਕਿਸਾਨਾਂ ਦੇ ਮਨਾਂ 'ਚ ਵਹਿਮ ਵੀ ਹੋ ਜਾਂਦਾ ਵੀ ਨਹੀਂ ਯਾਰ, ਆਪਾਂ ਬਾਅਦ 'ਚੋਂ ਪਾਉਣੀ ਆ। ਲੇਬਰ ਕਈ ਵਾਰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਕੱਦੂ ਦੇ ਵਿੱਚ ਖਾਦ ਪਾਉਣ ਦੀ, ਕਿਉਂਕਿ ਲੇਬਰ ਦੇ ਹੱਥ ਖਰਾਬ ਹੋ ਜਾਂਦੇ ਨੇ ਤੇ ਲੇਬਰ ਵੀ ਆਪਣੇ ਵਰਗੀ ਹੁੰਦੀ ਹੈ। ਤਾਂ ਕਰਕੇ ਕਿਸਾਨ ਵੀਰ ਨੇ ਜਿਹੜੇ ਹੁਣ ਉਹ ਬਾਅਦ ਦੇ ਵਿੱਚ ਖਾਦਾਂ ਪਾਉਣੀਆਂ ਨੇ ਜਿਹੜੀਆਂ ਉਹ ਸਟਾਰਟ ਕਰਦੇ ਨੇ। ਤਾਂ ਕਿਸਾਨ ਵੀਰੋ, ਅੱਜ ਮੈਂ ਮੇਨ ਜਿਹੜਾ ਆਪਣਾ ਮੇਨ ਟੌਪਿਕ ਹੈ, ਦੇਖੋ ਆਪਾਂ ਤੁਹਾਨੂੰ ਸੁਪਰ ਬਾਰੇ ਵੀ ਦੱਸਿਆ ਸੀਗਾ ਤੇ ਅੱਜ ਮੈਂ ਤੁਹਾਡੇ ਨਾਲ ਮੇਨ ਟੌਪਿਕ ਹੈ ਜਿਹੜਾ ਸ਼ੇਅਰ ਕਰ ਰਿਹਾ ਗਾ, ਉਹ ਹੈਗਾ ਕਿਸਾਨ ਵੀਰੋ ਪੋਟਾਸ਼ ਬਾਰੇ। ਇਸ ਤਰ੍ਹਾਂ ਹੀ ਆਪਾਂ ਜ਼ਿੰਕ ਬਾਰੇ, ਮੈਗਨੀਸ਼ੀਅਮ ਬਾਰੇ, ਸਾਰੀ ਚੀਜ਼ਾਂ ਬਾਰੇ ਟੌਪਿਕ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਕਿਸਾਨ ਵੀਰੋ, ਜਿਹੜਾ ਪੋਟਾਸ਼ ਖਾਦ ਹੈ ਇਹ ਝੋਨੇ ਲਈ ਬਹੁਤ ਜ਼ਿਆਦਾ ਹੁਣ ਜ਼ਰੂਰੀ ਬਣ ਚੁੱਕਿਆ, ਕਿਉਂਕਿ ਆਪਾਂ ਪਰਾਲੀ ਨੂੰ ਅੱਗ ਲਾਉਣੇ ਆਗੇ ਤੇ ਵਿੱਚ ਨਹੀਂ ਵਾਹ ਸਕਦੇ ਕਿਸਾਨ ਵੀਰ, ਤੇ ਰੂੜੀ ਦੀ ਖਾਦ ਪੈਂਦੀ ਨਹੀਂ ਹੈਗੀ। ਉਹਦੇ ਨਾਲ ਕਿਸਾਨ ਵੀਰੋ ਪੋਟਾਸ਼ ਦੀ ਘਾਟ ਆ ਜਿਹੜੀ ਬਹੁਤ ਜ਼ਿਆਦਾ ਆਪਣੀਆਂ ਜ਼ਮੀਨਾਂ ਦੇ ਵਿੱਚ ਆਉਣ ਲੱਗ ਗਈ। ਤੇ ਪੋਟਾਸ਼ ਚਲੋ ਪਹਿਲਾਂ ਤਾਂ ਆਪਾਂ ਨੂੰ ਤਕਰੀਬਨ 750-800 ਦਾ ਬੈਗ ਮਿਲ ਜਾਂਦਾ ਸੀ, 2.5 ਕਿੱਲਿਆਂ 'ਚ ਪੈ ਜਾਂਦਾ ਸੀ, ਬਹੁਤ ਸਸਤਾ ਪੈਂਦਾ ਸੀ। ਪਰ ਹੁਣ ਇਹ 1700 ਰੁਪਏ ਦੇ ਕਰੀਬ ਬੈਗ ਹੈ, 1700 1750 ਦਾ, ਤੇ 2.5 ਏਕੜ ਦੇ ਵਿੱਚ ਇਹ ਕਿਸਾਨ ਵੀਰੋ ਆਪਾਂ ਪਾਉਣਾ 20 kg ਪਰ ਏਕੜ, 60% MOP ਪਾਉਣਾ ਆਪਾਂ ਨੇ, ਜਿਹੜਾ ਕਿ ਮਿਰਚਾਂ ਵਾਲਾ ਪੋਟਾਸ਼ ਕਹਿ ਦਿੰਦੇ ਆਪਾਂ। ਇਹ ਧਿਆਨ ਰੱਖਿਓ, MOP 60% ਵਾਲਾ 20 ਕਿਲੋ 1 ਏਕੜ ਦੇ ਵਿੱਚ। ਉਹ ਕਿਸਾਨ ਵੀਰੋ ਤੁਸੀਂ ਲਵਾਈ ਦੇ 7 ਦਿਨ ਬਾਅਦ ਪਾ ਸਕਦੇ ਹੋ, 7-8 ਦਿਨ ਬਾਅਦ ਯੂਰੀਏ ਚ ਰਲਾ ਕੇ ਵੀ ਛਿੱਟਾ ਦੇ ਸਕਦੇ ਹੋ, ਵੈਸੇ ਵੀ ਤੁਸੀਂ ਛਿੱਟਾ ਦੇ ਸਕਦੇ ਹੋ। ਮੈਂ ਤੁਹਾਡੇ ਨਾਲ ਆਪਣਾ ਪਰਸਨਲ ਤਜਰਬਾ ਸ਼ੇਅਰ ਕਰਦਾ। ਪੋਟਾਸ਼ ਦੇ ਨਾਲ ਇੱਕ ਮੈਂ ਤੁਹਾਨੂੰ ਹੋਰ ਤੱਤ ਦੱਸੂਗਾ ਅਗਲੀ ਵੀਡੀਓ ਦੇ ਵਿੱਚ ਵੀ ਤਿੰਨ ਚੀਜ਼ਾਂ ਦਾ ਆਪਾਂ ਕੰਬੀਨੇਸ਼ਨ ਬਣਾ ਕੇ ਛਿੱਟਾ ਦੇ ਸਕਦੇ ਹਾਂਗੇ। ਇੱਕ ਹੋਰ ਤੱਤ ਹੈ ਜਿਹੜਾ 2-3 ਸਾਲ ਤੋਂ ਆਪਾਂ ਪਾ ਰਹੇ ਹਾਂਗੇ, ਉਹ ਮੈਂ ਤੁਹਾਡੇ ਨਾਲ ਇੱਕ ਸਪੈਸ਼ਲ ਵੀਡੀਓ ਸ਼ੇਅਰ ਕਰੂੰਗਾ।
ਪਰ ਉਹ ਥੋੜ੍ਹਾ ਜਿਹਾ ਪਾਉਣਾ ਔਖਾ ਹੈ, ਮਿਹਨਤ ਜ਼ਿਆਦਾ ਆਉਂਦੀ ਹੈ। ਤਾਂ ਪੋਟਾਸ਼ ਕਿਸਾਨ ਵੀਰੋ ਜੇ ਤੁਸੀਂ ਪਾਉਣਾ ਗਾ, ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਕੇ ਯੂਰੀਏ ਨਾਲ ਤੁਸੀਂ ਇਹਨੂੰ ਪਾ ਸਕਦੇ ਹੋ। 20 kg ਪਰ ਏਕੜ ਦੇ ਹਿਸਾਬ ਨਾਲ ਪੂਰੀ ਵਧੀਆ ਡੋਜ਼ ਹੈ। ਪਾਉਣ ਤੋਂ ਤੁਹਾਨੂੰ ਤੀਜੇ ਚੌਥੇ ਦਿਨ ਨੂੰ ਇਹ ਦੱਸ ਦੂ ਵੀ ਹਾਂ ਆਪਾਂ ਤੁਸੀਂ ਮੰਨ ਕੇ ਝੋਨੇ ਦੇ ਵਿੱਚ ਕੁਝ ਪਾਇਆ। ਤੇ ਇਹਦੇ ਨਾਲ ਕਿਸਾਨ ਵੀਰੋ ਝੋਨੇ ਦੇ ਵਿੱਚੋਂ ਫੋਕ ਦੀ ਸਮੱਸਿਆ, ਸਟ੍ਰੈਸ ਦੀ ਸਮੱਸਿਆ ਜਿਹੜੀ ਖਤਮ ਹੋ ਜਾਂਦੀ ਹੈ। ਪੋਟਾਸ਼ ਸਟ੍ਰੈਸ ਨੂੰ ਬਹੁਤ ਜ਼ਿਆਦਾ ਘਟਾਉਂਦਾ, ਫੋਕ ਨੂੰ ਬਹੁਤ ਜ਼ਿਆਦਾ ਘਟਾਉਂਦਾ ਝੋਨੇ ਦੇ ਐਂਡ 'ਤੇ ਜਾਣ ਤੱਕ, ਤੇ ਬੂਝਾ ਕਰਨ ਦੇ ਵਿੱਚ ਵੀ ਇਹ ਸਹਾਇਤਾ ਜਿਹੜੀ ਆਪਾਂ ਨੂੰ ਕਰਦਾ। ਇਹ ਕਿਸਾਨ ਵੀਰੋ ਇੱਕ ਬਹੁਤ ਅਹਿਮ ਤੱਤ ਹੈ। ਜੇ ਤੁਸੀਂ ਦੋ ਫਸਲਾਂ ਦੇ ਵਿੱਚ ਪੋਟਾਸ਼ ਪਾਵੋਗੇ ਤਾਂ ਤੁਹਾਡੀ ਜਿਹੜੀ ਫਸਲ ਆ ਤੁਹਾਨੂੰ ਝਾੜ ਦੇ ਵਿੱਚ 20% ਦਾ ਜਿਹੜਾ ਫਰਕ ਆ ਦੇਖਣ ਨੂੰ ਆਪਣੇ ਆਪ ਮਿਲਣ ਲੱਗ ਜੂ 2 ਸਾਲ ਬਾਅਦ। ਇਹ ਐ ਨਹੀਂ ਹੁੰਦਾ ਵੀ ਇਸ ਵਾਰ ਆਪਾਂ ਨੇ ਪਾਤਾ ਵੀ ਇਸ ਵਾਰ ਆਪਾਂ ਨੂੰ ਬਹੁਤ ਜ਼ਿਆਦਾ ਤਕੜਾ ਰਿਜ਼ਲਟ ਮਿਲ ਜੂ। ਹੌਲੀ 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 ਇਹਦੀ ਅਪਟੇਕ ਆ ਜਿਹੜੀ ਜ਼ਮੀਨ ਦੇ ਵਿੱਚ ਹੁੰਦੀ ਰਹੂਗੀ। ਤੇ ਕਣਕ ਝੋਨੇ ਦੇ ਵਿੱਚ ਮੇਨ ਤੁਸੀਂ ਝੋਨੇ ਦੇ ਵਿੱਚ ਜ਼ਰੂਰ ਪਾਓ। ਜੇ ਤੁਸੀਂ ਕਣਕ ਦੇ ਵਿੱਚ ਨਹੀਂ ਪਾਉਣਾ ਤਾਂ ਝੋਨੇ ਦੇ ਵਿੱਚ ਜ਼ਰੂਰ ਪਾਓ। ਕਣਕ ਦੇ ਵਿੱਚ ਇਹ ਤੁਹਾਨੂੰ ਇਹ ਵੀ ਕੰਮ ਕਰੂ ਜਾ ਕੇ। 20 ਕਿਲੋ ਪੋਟਾਸ਼ 60% ਵਾਲੀ MOP ਤੁਸੀਂ ਝੋਨੇ ਦੇ ਵਿੱਚ ਲਵਾਈ ਤੋਂ 7 ਦਿਨ ਤੋਂ ਲੈ ਕੇ 30 ਦਿਨ ਤੱਕ ਜਦੋਂ ਮਰਜ਼ੀ ਪਾ ਸਕਦੇ ਹੋ। ਇਹ ਵੀ ਕੋਈ ਰੌਲਾ ਨਹੀਂ ਹੈਗਾ, 7 ਦਿਨ ਤੋਂ ਲੈ ਕੇ 30 ਦਿਨ ਦੇ ਵਿੱਚ ਵਿੱਚ ਜਦੋਂ ਮਰਜ਼ੀ ਪਾ ਦਿਓ, ਫੁੱਲ ਤਕੜਾ ਰਿਜ਼ਲਟ ਮਿਲੂਗਾ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।